ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਿਰਸਾਣੀ।
ਕਰਣੀ ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਘਰ ਭਾਗਠ ਦੇਖ। ਬਾਬਾ ਮਾਇਆ ਸਾਥ ਨ ਹੋਈ, ਇਨ ਮਾਇਆ ਜਗ ਮੋਹਿਆ। ਬਿਰਲਾ ਬੁਝੈ ਕੋਏ। ਰਹਾਉ ਹਾਣ ਹਟ ਕਰ ਆਰਜਾ, ਸਚ ਨਾਮ ਕਰ ਬਥ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨਾਉ ਰਖ। ਬਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹਸ। ਸੁਣ ਸਾਸਤ ਸੌਦਾਗਰੀ, ਸਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਮਨ ਜਾਣੈ ਕਲ। ਨਿਰੰਕਾਰ ਕੈ ਦੇਸ ਜਾਹੀ, ਤਾਂ ਸੁਖ ਲਹੈ ਮਹਲ। ਲਾਈ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਬੰਨ ਬਦੀਆ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵੰਨ।
ਬੰਨ ਬਨੀਆਂ ਕਰਤਾ ਬਣੇ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜਾ ਵਿੱਚ ਵਗਣ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਪੰਜ ਸੌ ਪਚਾਨਵੇਂ ਤੇ ਪੰਜ ਸੌ ਛਿਆਨਵੇਂ ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਘਰ ਪਹਿਲਾ, ਘਰ ਪਹਿਲੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਹਦਾਇਤ ਕਰਦੇ ਐ ਕਿ ਇਸ ਸ਼ਬਦ ਨੂੰ ਬਾਜੇ ਦੀਆਂ ਜੋ ਸੁਰਾਂ ਨੇ ਉਹਦੇ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣਾ। ਅੱਜ ਸਾਨੂੰ ਕੀ ਸਮਝਾ ਰਹੇ ਹੈ ਗੁਰੂ ਨਾਨਕ ਦੇਵ ਮਹਾਰਾਜ? ਆ ਸਰੀਰ ਦੀ ਗੱਲ ਕਰਦੇ ਆ, ਸਾਡੇ ਸਰੀਰ ਦੀ ਸਾਡੇ ਸਰੀਰ ਦੀ ਗੱਲ ਕਰਦੇ ਹੋਏ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਕਿਸਾਨ ਦੇ ਨਾਲ ਜੋੜ ਕੇ ਸਾਨੂੰ ਦੇਖਿਆ ਕਿ ਜਿਵੇਂ ਕਿਸਾਨ ਇੱਕ ਧਰਤੀ ਦੇ ਵਿੱਚ ਬੀਜ ਬੀਜਦਾ, ਉਹਨੂੰ ਵਾਹੁੰਦਾ, ਉਹਨੂੰ ਪਾਣੀ ਦਿੰਦਾ, ਉਹਦੇ ਵਿੱਚੋਂ ਫਿਰ ਚੰਗਾ ਬੀਜ ਪਾ ਕੇ ਚੰਗਾ ਉਹਦੇ ਵਿੱਚੋਂ ਝਾੜ ਪੈਦਾ ਕਰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਕਹਿੰਦੇ ਮਨ ਨੂੰ ਹਾਲੀ ਬਣਾ ਲੈ, ਆਹ ਮਨ ਜਿਹੜਾ ਇਹਨੂੰ ਹਾਲੀ ਬਣਾ ਲੈ ਤੇ ਕਿਰਸਾਣੀ ਕਰਨੀ, ਜਿਹੜਾ ਤੇਰਾ ਉੱਚਾ ਆਚਰਣ ਹੈ ਇਹਨੂੰ ਕਿਰਸਾਣੀ ਬਣਾ ਲੈ। ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ, ਕਹਿੰਦੇ ਤੇਰੇ ਅੰਦਰ ਲੱਜਿਆ ਹੋਵੇ, ਸ਼ਰਮ ਹੋਵੇ, ਕਹਿੰਦੇ ਇਹਨੂੰ ਪਾਣੀ ਬਣਾ ਲੈ, ਸ਼ਰਮ ਪਾਣੀ ਤਨ ਖੇਤ, ਆਹ ਸਰੀਰ ਨੂੰ ਕਹਿੰਦੇ ਖੇਤ ਬਣਾ ਲੈ। ਜਦੋਂ ਇਹ ਚੀਜ਼ਾਂ ਬਣ ਗਈਆਂ ਕਹਿੰਦੇ ਫਿਰ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਕਹਿੰਦੇ ਆਹ ਸਰੀਰ ਦੇ ਅੰਦਰ ਨਾਮ ਬੀਜ। ਕਹਿੰਦੇ ਹੁਣ ਅਸੀਂ ਧਰਤੀ ਦੇ ਵਿੱਚ ਕਿਸੇ ਨੇ ਕੋਈ ਬੀਜ ਬੀਜਿਆ, ਕਿਸੇ ਨੇ ਕੋਈ ਬੀਜ ਬੀਜਿਆ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਰੀਰ ਦੇ ਵਿੱਚ ਤਾਂ ਕੱਲਾ ਨਾਮ ਦਾ ਹੀ ਬੀਜ ਬੀਜਣਾ। ਕਹਿੰਦੇ ਜਿੱਦੇ ਨਾਮ ਦਾ ਬੀਜ ਬੀਜ ਲਿਆ ਨਾ, ਨਾਮ ਬੀਜ ਸੰਤੋਖ ਸੁਹਾਗਾ। ਹੁਣ ਜਦੋਂ ਕਿਸਾਨ ਧਰਤੀ ਦੇ ਵਿੱਚ ਬੀਜ ਪਾ ਕੇ ਆਉਂਦੇ ਆ ਨਾ, ਬੀਜ ਬੀਜ ਕੇ ਆਉਂਦੇ ਆ, ਕਹਿੰਦੇ ਉਸ ਤੋਂ ਬਾਅਦ ਸੁਹਾਗਾ ਫੇਰ ਦਿੰਦੇ ਆ। ਕਹਿੰਦੇ ਇਸੇ ਤਰ੍ਹਾਂ ਹੀ ਸੰਤੋਖ ਦਾ ਸੁਹਾਗਾ ਮਾਰ ਲੈ, ਭਾਵ ਕਿ ਆਪਣੇ ਆਪ ਨੂੰ ਐ ਸਮਝ ਲੈ ਮੈਂ ਰੱਜ ਗਿਆ ਸਾਰੇ ਪਾਸਿਓਂ। ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਕਹਿੰਦੇ ਮਨ ਦੀ ਗਰੀਬੀ ਕਰ ਲੈ ਤੇ ਗਰੀਬਾਂ ਵਾਲਾ ਵੇਸ ਬਣਾ ਲੈ, ਭਾਵ ਕਿ ਮਨ ਗਰੀਬ ਹੋਵੇ। ਮਨ ਜਿਵੇਂ ਅਸੀਂ ਅਰਦਾਸ ਚ ਪੜ੍ਹਦੇ ਆ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਉੱਚੀ ਕਰਨੀ ਹੈ ਤੇ ਮਨ ਬਿਲਕੁਲ ਨੀਵਾਂ ਕਰਨਾ। ਅਸੀਂ ਉਲਟ ਕਰ ਗਏ ਆ, ਮਨ ਨੀਵੇਂ ਕਰਨ ਦੀ ਬਜਾਏ ਮਨ ਉੱਚਾ ਕਰ ਲਿਆ, ਮੱਤ ਉੱਚੀ ਕਰਨ ਦੀ ਬਜਾਏ ਮਨ ਮੱਤ ਨੀਵੀਂ ਕਰ ਲਈ। ਜਿਵੇਂ ਧਰਮ ਹੈ, ਇੱਕ ਧਰਮ ਜਿਹੜਾ ਹੁੰਦਾ, ਧਰਮ ਸਿਰ ਦਾ ਤਾਜ ਹੁੰਦਾ ਤੇ ਰਾਜਨੀਤੀ ਜਿਹੜੀ ਹੈ ਪੈਰਾਂ ਦੀ ਜੁੱਤੀ ਹੁੰਦੀ ਹੈ। ਪਰ ਅਸੀਂ ਨੇ ਉਲਟ ਕਰ ਲਿਆ, ਧਰਮ ਪੈਰਾਂ 'ਚ ਰੋਲ ਲਿਆ ਤੇ ਜਿਹੜੀ ਰਾਜਨੀਤੀ ਉਹਨੂੰ ਸਿਰ ਤੇ ਚੱਕ ਲਿਆ। ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਨਹੀਂ ਕਰਨਾ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਕਹਿੰਦੇ ਜਦੋਂ ਇਹ ਇਸ ਤਰ੍ਹਾਂ ਹੋ ਗਿਆ ਨਾ, ਉਦੋਂ ਫਿਰ ਹੋਣਾ ਕੀ ਹੈ, ਭਾਉ ਕਰਮ ਕਰ ਜੰਮ ਸੇ, ਸੇ ਘਰ ਭਾਗਠ ਦੇਖ। ਕਹਿੰਦੇ ਭਾਉ ਦਾ ਭਾਵ ਹੁੰਦਾ ਪ੍ਰੇਮ, ਪਿਆਰ। ਕਹਿੰਦੇ ਜਿਹੜੇ ਕਰਮ ਕਰਦਾ ਉਹ ਪਿਆਰ ਚ ਪਰਮਾਤਮਾ ਦੇ ਨਾਲ ਜੁੜ, ਭਾਉ ਕਰਮ ਕਰ ਜੰਮਸੀ। ਕਹਿੰਦੇ ਜਦੋਂ ਚੰਗੇ ਕਰਮ ਕਰੇਗਾ ਨਾ, ਆ ਸਰੀਰ ਦੇ ਅੰਦਰੋਂ ਤੇਰੇ ਚੰਗੇ ਕਰਮ ਪੈਦਾ ਹੋਣਗੇ, ਜੰਮਣਗੇ ਚੰਗੇ ਕਰਮ। ਭਾਉ ਕਰਮ ਕਰ ਜੰਮਸੀ, ਜਦੋਂ ਪਰਮਾਤਮਾ ਨਾਲ ਪਿਆਰ ਕਰਾਂਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਪ੍ਰੇਮ ਕੀਓ ਤਿਨ ਹੀ ਸਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਾਉ ਕਰ ਕਰਮ ਕਰ ਜੰਮਸੀ, ਸੇ ਘਰ ਭਾਗਠ ਦੇਖ। ਘਰ ਦਾ ਭਾਵ ਆ ਸਰੀਰ, ਭਾਗਠ ਦਾ ਭਾਵ ਭਾਗਾਂ ਵਾਲਾ। ਕਹਿੰਦਾ ਸਰੀਰ ਵੀ ਭਾਗਾਂ ਵਾਲਾ ਬਣ ਜਾਣਾ ਤੇਰਾ। ਕਦੋਂ? ਜਦੋਂ ਪਰਮਾਤਮਾ ਦੇ ਨਾਲ ਪਿਆਰ ਸ਼ੁਰੂ ਕਰੇਗਾ। ਅਸੀਂ ਪਰਮਾਤਮਾ ਨਾਲ ਪਿਆਰ ਕੀਤਾ ਨਹੀਂ, ਪਰਮਾਤਮਾ ਦੇ ਨਾਲ ਅਸੀਂ ਨੇ ਬਿਜ਼ਨਸ ਕੀਤਾ। ਬਾਬਾ ਮਾਇਆ ਸਾਥ ਨਾ ਹੋਏ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਸਾਨੂੰ ਸਮਝਾ ਰਹੇ ਨੇ, ਬਾਬਾ ਮਾਇਆ ਸਾਥ ਨਾ ਹੋਏ। ਕਹਿੰਦੇ ਜਿਹੜੀ ਮਾਇਆ ਦੇ ਪਿੱਛੇ ਫਿਰਦਾ ਨਾ, ਕਹਿੰਦੇ ਇਹਨੇ ਤੇਰਾ ਸਾਥ ਨਹੀਂ ਨਿਭਾਉਣਾ। ਮਾਇਆ ਹੋਣੀ ਚਾਹੀਦੀ, ਆਪਾਂ ਰੋਜ਼ ਗੱਲ ਕਰਦੇ ਆ, ਪੈਸਾ ਹੋਣਾ ਚਾਹੀਦਾ, ਪਰ ਨਾਲ ਨਾਲ ਪਰਮਾਤਮਾ ਦਾ ਨਾਮ ਵੀ ਹੋਣਾ ਚਾਹੀਦਾ। ਕਹਿੰਦੇ ਬਾਬਾ ਮਾਇਆ ਸਾਥ ਨਾ ਹੋਏ, ਕਹਿੰਦੇ ਮਾਇਆ ਨੇ ਸਾਥ ਨਹੀਂ ਨਿਭਾਉਣਾ, ਕਿਉਂਕਿ ਨਾਂਗੇ ਆਏ ਨਾਂਗੇ ਜਾਣਾ।
ਨਾਂਗੇ ਆਵਣ ਨਾਂਗੇ ਜਾਣਾ। ਕਹਿੰਦੇ ਇਸ ਸੰਸਾਰ ਤੇ ਅਸੀਂ ਜਿੱਦੇ ਜੰਮੇ ਸੀ ਨੰਗੇ ਆਏ ਸੀ, ਤੇ ਜਿੱਦੇ ਜਾਵਾਂਗੇ ਉਹਦੇ ਵੀ ਇਸ ਸੰਸਾਰ ਨੂੰ ਛੱਡ ਕੇ ਨੰਗੇ ਹੀ ਜਾਵਾਂਗੇ। ਕਹਿੰਦੇ ਪੈਸੇ ਨੇ ਨਾਲ ਨਹੀਂ ਜਾਣਾ, ਜੇ ਨਾਲ ਜਾਣਾ ਪਰਮਾਤਮਾ ਦਾ ਨਾਮ ਜਾਣਾ। ਕਹਿੰਦੇ ਨਾਲ ਨਾਲ ਪਰਮਾਤਮਾ ਦਾ ਨਾਮ ਵੀ ਇਕੱਠਾ ਕਰੀਏ ਨਾ। ਰਹਿਰਾਸ, ਰਹਿਰਾਸ ਦਾ ਭਾਵ ਹੁੰਦਾ ਰਸਤੇ ਦਾ ਜਿਹੜਾ ਸਾਡਾ ਖਰਚਾ ਹੁੰਦਾ ਉਹ ਇਕੱਠਾ ਕਰਨਾ, ਰਹਿਰਾਸ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਇਨ ਮਾਇਆ ਜਗ ਮੋਹਿਆ ਬਿਰਲਾ ਬੁੱਝੈ ਕੋਈ। ਕਹਿੰਦੇ ਮਾਇਆ ਦੇ ਨਾਲ ਸਾਰਾ ਜੱਗ ਮੋਹਿਆ ਗਿਆ। ਤੇ ਜਿਵੇਂ ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਆ ਨਾ, ਫਰੀਦਾ ਇੰਨੀ ਨਿੱਕੀ ਜਬ ਅੱਖਾਂ ਦੇ ਨਾਲ ਅੱਖਾਂ, ਕਹਿੰਦੇ ਮੋਹ ਲਈ ਅੱਖਾਂ ਨੇ ਸੰਸਾਰ ਨੂੰ ਮੋਹ ਲਿਆ। ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨ ਸਿੰਧਿਆ ਸੇ ਪੰਖੀ ਸੋਏ ਬੇਠ। ਕਹਿੰਦੇ ਅੱਖਾਂ ਨੇ ਸਾਰੇ ਸੰਸਾਰ ਨੂੰ ਮੋਹ ਲਿਆ। ਕਈ ਬੰਦੇ ਕਹਿੰਦੇ ਆ ਤੇਰੀਆਂ ਅੱਖਾਂ ਬੜੀਆਂ ਸੋਹਣੀਆਂ ਨੇ, ਇੱਕ ਦੂਜੇ ਨੂੰ ਕਹਿੰਦੇ ਆ ਨਾ ਤੇਰੀਆਂ ਅੱਖਾਂ ਬਹੁਤ ਸੋਹਣੀਆਂ ਨੇ, ਤੇਰਾ ਨੱਕ ਬਹੁਤ ਸੋਹਣਾ ਹੈ, ਤੇਰਾ ਸਰੀਰ ਬਹੁਤ ਸੋਹਣਾ ਹੈ। ਪਰ ਗੁਰੂ ਸਾਹਿਬ ਕਹਿੰਦੇ ਆ ਪਰਮਾਤਮਾ ਦੇਖੋ ਕਿੰਨਾ ਸੋਹਣਾ ਹੈ, ਪਰਮਾਤਮਾ ਕਿੰਨਾ ਸੋਹਣਾ, ਉਹਦੇ ਨਾਲ ਜੁੜੀਏ ਅਸੀਂ। ਇਨ ਮਾਇਆ ਜਗ ਮੋਹਿਆ, ਆ ਮਾਇਆ ਨੇ ਤੇ ਸਾਰੇ ਸੰਸਾਰ ਨੂੰ ਆਪਣੇ ਵੱਲ ਖਿੱਚ ਲਿਆ ਨਾ। ਬਿਰਲਾ ਬੁੱਝੈ ਕੋਈ, ਕਹਿੰਦੇ ਕੋਈ ਨਾ ਕੋਈ ਵਿਰਲਾ ਇਨਸਾਨ ਹੈ ਜਿਹੜਾ ਇਸ ਪਰਮਾਤਮਾ ਨੂੰ ਬੁੱਝ ਲੈਂਦਾ ਹੈ, ਪਰਮਾਤਮਾ ਨੂੰ ਜਾਣ ਲੈਂਦਾ ਹੈ। ਮਾਇਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਨੂੰ ਜਾਣ ਲੈਂਦਾ ਹੈ। ਮਾਇਆ ਦਾ ਇਹ ਨਹੀਂ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਛੱਡ ਕੇ ਜੰਗਲਾਂ 'ਚ ਵਗ ਜਾਈਏ ਕਿ ਮਾਇਆ ਦਾ ਤਿਆਗ ਹੀ ਕਰ ਦਈਏ, ਨਹੀਂ, ਮਾਇਆ ਦੇ ਵਿੱਚ ਰਹਿੰਦਿਆਂ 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 ਉਸ ਪਰਮਾਤਮਾ ਨੂੰ ਸਮਝਣਾ। ਇਨ ਮਾਇਆ ਜਗ ਮੋਹਿਆ ਬਿਰਲਾ ਬੁੱਝੈ ਕੋਈ। ਕਹਿੰਦੇ ਕੋਈ ਵਿਰਲਾ ਇਨਸਾਨ ਹੈ ਜਿਹੜਾ ਇਸ ਮਾਇਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਨੂੰ ਸਮਝ ਲੈਂਦਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ ਹਾਣ ਹੱਟ ਕਰ ਆਰਜਾ ਸੱਚ ਨਾਮ ਕਰ ਵਥ। ਹਾਣ ਦਾ ਭਾਵ ਹੁੰਦਾ ਬੀਤ ਜਾਣਾ, ਹੱਟ ਦਾ ਭਾਵ ਹੁੰਦਾ ਦੁਕਾਨ। ਅੱਜ ਅਸੀਂ ਦੁਕਾਨ ਕਹਿਣ ਲੱਗੇ ਤੇ ਹੁਣ ਅੱਗੇ ਹੋਰ ਵਧ ਗਿਆ, ਹੁਣ ਅਸੀਂ ਸਟੋਰ ਕਹਿਣ ਲੱਗੇ। ਤੇ ਪਹਿਲਾਂ ਹੱਟ ਕਹਿੰਦੇ ਸੀ ਦੁਕਾਨ ਨੂੰ, ਹੱਟ, ਕਿ ਹੱਟ ਤੇ ਚੱਲਿਆ ਮੈਂ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਸਰੀਰ ਜਿਹੜਾ ਇਹ ਹੱਟ ਹੈ, ਕਹਿੰਦੇ ਇਹਨੇ ਬੀਤ ਜਾਣਾ। ਹਾਣ ਹੱਟ ਕਰ ਆਰਜਾ, ਆਰਜਾ ਦਾ ਭਾਵ ਹੁੰਦਾ ਉਮਰ, ਕਿ ਉਮਰ ਘਟਦੀ ਜਾ ਰਹੀ ਹੈ। ਸੱਚ ਨਾਮ ਕਰ ਵਥ, ਕਹਿੰਦੇ ਸੱਚੇ ਨਾਮ ਦੇ ਨਾਲ ਆਪਣਾ ਮਨ ਜੋੜ ਲੈ, ਉਹਦੇ ਨਾਲ ਸਾਂਝ ਬਣਾ ਲੈ। ਇਹ ਸਰੀਰ ਨੇ ਇੱਕ ਦਿਨ ਬੀਤ ਜਾਣਾ, ਇਹ ਉਮਰ ਘਟਦੀ ਜਾ ਰਹੀ ਹੈ, ਉਮਰ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ।
ਤੇ ਇੱਕ ਦਿਨ ਕਹਿੰਦੇ ਖਤਮ ਹੋ ਜਾਣਾ ਸਾਰਾ ਕੁਝ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ। ਕਹਿੰਦੇ ਸਰੀਰ ਨੇ ਘਟ ਜਾਣਾ, ਇਹ ਘਟਦਾ ਜਾ ਰਿਹਾ, ਤੇ ਕਿਉਂ ਨਾ ਫਿਰ ਕਹਿੰਦੇ ਪ੍ਰਮਾਤਮਾ ਦੇ ਨਾਲ, ਸੱਚੇ ਨਾਮ ਦੇ ਨਾਲ, ਸੱਚ ਨਾਮ, ਸੱਚ ਨਾਮ ਪਰਮਾਤਮਾ ਦਾ ਨਾਮ ਸੱਚਾ ਹੈ। ਹਰ ਇੱਕ ਚੀਜ਼ ਝੂਠੀ ਹੋ ਸਕਦੀ ਹੈ, ਪਰ ਪਰਮਾਤਮਾ ਦਾ ਨਾਮ ਕਦੇ ਝੂਠਾ ਨਹੀਂ ਹੋਇਆ ਕਰਦਾ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਕਦੇ ਮਰਿਆ ਨਹੀਂ ਕਰਦੇ, ਸੱਚ ਕਦੇ ਮਰਿਆ ਨਹੀਂ ਕਰਦਾ, ਤੇ ਆਹ ਸਰੀਰ ਇਹ ਕਦੇ ਰਹਿ ਨਹੀਂ ਸਕਦਾ। ਨਾਮ ਕਦੇ ਮਰਿਆ ਨਹੀਂ ਕਰਦਾ ਤੇ ਸਰੀਰ ਕਦੇ ਰਹਿ ਨਹੀਂ ਸਕਦਾ, ਪਰ ਜੇ ਸਰੀਰ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਗਿਆ, ਕਹਿੰਦੇ ਫਿਰ ਉਹ ਸਰੀਰ ਵੀ ਰਹਿ ਜਾਂਦਾ, ਕਿਉਂਕਿ ਨਾਮ ਦੇ ਨਾਲ ਸਰੀਰਾਂ ਦੀ ਵੀ ਕੀਮਤ ਪੈ ਜਾਂਦੀ ਹੈ, ਮੁੱਲ ਪੈ ਜਾਂਦਾ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਕਹਿੰਦੇ ਜਿਹੜੀ ਸੁਰਤ ਹੈ ਤੇਰੀ, ਇਹਦੇ ਵਿੱਚ ਸੋਚ ਪਰਮਾਤਮਾ ਦੀ ਗਿਆਨ ਪਾ ਲੈ। ਕਹਿੰਦੇ ਭਾਂਡ ਸਾਲ, ਭਾਂਡ ਸਾਲ ਦਾ ਭਾਵ ਹੁੰਦਾ ਭਾਂਡੇ, ਕਿ ਆਪਣੀ ਸੁਰਤ ਨੂੰ ਇੱਕ ਭਾਂਡਾ ਬਣਾ ਲੈ, ਇਹ ਭਾਂਡੇ ਦੇ ਵਿੱਚ ਤਿਸ ਵਿੱਚ ਤਿਸ ਨੂੰ ਰੱਖ, ਇਹਦੇ ਵਿੱਚ ਕਹਿੰਦੇ ਪਰਮਾਤਮਾ ਦਾ ਨਾਮ ਪਾ। ਜੇ ਆਪਣੇ ਸੁਰਤ ਨੂੰ ਅਸੀਂ ਇੱਕ ਭਾਂਡਾ ਬਣਾ ਲਾਂਗੇ ਨਾ, ਜਿਵੇਂ ਸਿਆਣਿਆਂ ਨੇ ਕਿਹਾ, ਕਹਿੰਦੇ ਸ਼ੇਰਨੀ ਦਾ ਦੁੱਧ ਜਿਹੜਾ ਹੈ ਉਹ ਕਹਿੰਦੇ ਸੋਨੇ ਦੇ ਭਾਂਡੇ 'ਚ ਟਿਕਦਾ, ਜੇ ਹੋਰ ਭਾਂਡੇ 'ਚ ਪਾ ਲਿਓ ਭਾਂਡੇ ਨੂੰ ਪਾੜ ਦਿੰਦਾ, ਇੰਨੀ ਤਾਕਤ ਹੈ। ਪਰ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਇਹ ਇਹ ਟਿਕਦਾ ਹੈ ਸੁਰਤ ਦੇ ਵਿੱਚ, ਪਰ ਸੁਰਤ ਨੂੰ ਸਾਰੇ ਪਾਸਿਆਂ ਤੋਂ ਰੋਕਣਾ ਰੋਕਣਾ ਪੈਣਾ। ਸੁਰਤ ਜਦੋਂ ਸਾਰਿਆਂ ਪਾਸਿਆਂ ਤੋਂ ਰੁਕ ਗਈ, ਕਹਿੰਦੇ ਜਦੋਂ ਬਿਲਕੁਲ ਸੁਰਤ ਸੋਹਣੀ ਬਣ ਗਈ, ਵਿੱਚ ਵਿਕਾਰ ਨਾ ਰਹੇ, ਉਦੋਂ ਕਹਿੰਦੇ ਇਹਦੇ ਅੰਦਰ ਪਰਮਾਤਮਾ ਦਾ ਨਾਮ ਟਿਕਣਾ। ਇਹਨੂੰ ਕਹਿੰਦੇ ਭਾਂਡਾ ਬਣਾ ਲੈ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਕਹਿੰਦੇ ਇਹਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਰੱਖ। ਉਹ ਪਰਮਾਤਮਾ ਦਾ ਨਾਮ ਮਿਲੂ ਕਿੱਥੋਂ? ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਵਣਜਾਰੇ ਹੁੰਦੇ ਜਿਹੜੇ ਵਣਜ ਕਰਨ ਵਾਲੇ, ਜਿਹੜੇ ਵਪਾਰੀ ਹੁੰਦੇ ਐ। ਸਾਡੇ ਵਾਸਤੇ ਵਣਜ ਕਰਨ ਵਾਲੇ ਕੌਣ ਹੈ? ਜਿਹੜੇ ਰੱਬ ਦੇ ਨਾਲ ਜੋੜਨ ਵਾਲੇ ਗੁਰੂ ਦੇ ਪਿਆਰੇ ਨੇ, ਜਿਹੜੇ ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹਨਾਂ ਦੇ ਨਾਲ ਜੁੜੀ ਅਸੀਂ। ਵਣਜਾਰਿਆਂ ਸੇ ਵਣਜ ਕਰ, ਇਹਨਾਂ ਦੇ ਨਾਲ ਜੁੜ ਕੇ ਕੋਈ ਚੰਗਾ ਜਿਹਾ ਵਣਜ ਕਰ।
ਕਰ ਲੈ ਲਾਹਾ ਮਨ ਹਰਸ, ਕਹਿੰਦੇ ਫਿਰ ਲਾਹਾ ਲੈ। ਜ਼ਿੰਦਗੀ ਦੇ ਵਿੱਚ ਅਸੀਂ ਇਸ ਸੰਸਾਰ 'ਚ ਆਏ ਆ, ਇਹ ਜ਼ਿੰਦਗੀ ਜਿੰਨੀ ਕੁ ਹੈ ਪਰਮਾਤਮਾ ਦੇ ਨਾਮ ਦਾ ਲਾਹਾ ਲੈ ਲਈਏ ਨਾ। ਲੈ ਲਾਹਾ ਮਨ ਹਰਸ, ਕਹਿੰਦੇ ਫਿਰ ਮਨ ਵਿੱਚ ਖੜਾ ਆ ਜਾਣਾ, ਖੁਸ਼ੀਆਂ ਹੋ ਜਾਣੀਆਂ। ਹੱਸ ਦਾ ਭਾਵ ਖੜਾ ਆ ਜਾਣਾ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਸਾਸਤ ਹੁੰਦਾ ਜਿਵੇਂ ਸ਼ਾਸਤਰ ਹੁੰਦੇ ਆ, ਧਾਰਮਿਕ ਪੁਸਤਕਾਂ ਪੁਸਤਕਾਂ ਉਹਨਾਂ ਨੂੰ ਸਾਸਤ ਕਿਹਾ ਇੱਥੇ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੁਣ ਸਾਸਤ ਸੌਦਾਗਰੀ, ਕਹਿੰਦੇ ਉਹ ਜਿਹੜੇ ਸੌਦਾਗਰ ਨੇ ਉਹਨਾਂ ਦੇ ਨਾਲ ਬੈਠ ਕੇ ਪਰਮਾਤਮਾ ਦੇ ਨਾਮ ਦੇ ਧਾਰਮਿਕ ਗ੍ਰੰਥ ਨੇ ਜਿਹੜੇ, ਉਹਨਾਂ ਨੂੰ ਪੜ੍ਹ, ਉਹਨਾਂ ਨੂੰ ਸੁਣ। ਸੱਤ ਘੋੜੇ ਲੈ ਚੱਲ। ਸੱਤ ਦਾ ਭਾਵ ਹੁੰਦਾ ਉੱਚਾ ਆਚਰਣ, ਕਿ ਉੱਚੇ ਆਚਰਣ ਨੂੰ ਆਪਣੇ ਘੋੜੇ ਬਣਾ ਲੈ, ਉਹਨਾਂ ਘੋੜਿਆਂ ਤੇ ਲੈ ਕੇ ਚੱਲ ਇਹਨਾਂ ਨੂੰ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਜੇ ਕੋਈ ਚੀਜ਼ ਖਰੀਦ ਕੇ ਲੈ ਕੇ ਆਉਣੀ ਆ, ਉਹ ਕਾਸੇ ਨਾ ਕਾਸੇ ਤੇ ਅਸੀਂ ਧਰ ਕੇ ਲੈ ਕੇ ਆਉਨੇ ਆ, ਪਰ ਗੁਰੂ ਸਾਹਿਬ ਕਹਿੰਦੇ ਆਪਣਾ ਉੱਚਾ ਆਚਰਣ ਬਣਾ ਲੈ, ਉੱਚਾ ਆਚਰਣ ਬਣਾ ਕੇ ਉਹਨਾਂ ਨੂੰ ਘੋੜੇ ਬਣਾ ਲੈ, ਉਹਨਾਂ ਦੇ ਉੱਤੇ ਲੱਦ ਕੇ ਲੈ ਕੇ ਜਾ। ਕਹਿੰਦੇ ਇਹਨਾਂ ਚੀਜ਼ਾਂ ਨੂੰ ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਕਹਿੰਦੇ ਇਸ ਸੰਸਾਰ ਤੋਂ ਚੱਲਣ ਤੋਂ ਬਾਅਦ ਸਾਨੂੰ ਕੋਈ ਨਾ ਕੋਈ ਖਰਚ ਚਾਹੀਦਾ ਨਾ। ਜਿਵੇਂ ਹੁਣ ਦੁਨੀਆ ਘੁੰਮਣ ਜਾਂਦੀ ਹੈ, ਕੋਈ ਸ਼ਿਮਲੇ ਗਿਆ, ਕੋਈ ਕਿਤੇ ਗਿਆ, ਕੋਈ ਕਿਤੇ ਗਿਆ, ਕਹਿੰਦੇ ਉਹਨਾਂ ਨੂੰ ਕੁਝ ਨਾ ਕੁਝ ਉੱਥੇ ਲੈ ਜਾਣ ਵਾਸਤੇ ਖਰਚ ਚਾਹੀਦਾ। ਇੱਥੇ ਗੁਰੂ ਸਾਹਿਬ ਕਹਿੰਦੇ ਤੁਸੀਂ ਕਿਹੜਾ ਖਰਚ ਪੱਲੇ ਬੰਨਣਾ, ਚੰਗਿਆਈਆਂ, ਦੁਨੀਆ ਦੇ ਵਿੱਚ ਚੰਗੇ ਕੰਮ ਕਰੋ। ਕਹਿੰਦੇ ਇਹ ਆਪਣਾ ਖਰਚਾ ਬਣਾ ਲੈ, ਖਰਚ ਵੱਧ ਚੰਗਿਆਈਆਂ, ਮਤ ਮਨ ਜਾਣੈ ਕੱਲ। ਕਹਿੰਦੇ ਚੰਗੇ ਕੰਮ ਕਰਨ ਵਾਸਤੇ ਕੱਲ ਦੀ ਉਡੀਕ ਨਾ ਕਰ, ਮਤ ਮਨ ਜਾਣੈ ਕੱਲ, ਕਿ ਮੈਂ ਕੱਲ ਨੂੰ ਕਰਾਂ ਇਹ ਕੰਮ, ਇਹ ਕੰਮ ਕੱਲ ਨੂੰ ਕਰਾਂਗਾ। ਕਹਿੰਦੇ ਮਾੜਾ ਕੰਮ ਕਰਨਾ ਤਾਂ ਉਹਨੂੰ ਟਾਲ ਮਟੋਲਾ ਕਰਦਾ ਰਹਿ ਕਿ ਕੱਲ ਨੂੰ ਦੇਖਾਂਗੇ, ਪਰਸੋਂ ਨੂੰ ਦੇਖਾਂਗੇ, ਚੌਥੇ ਨੂੰ ਦੇਖਾਂਗੇ। ਪਰ ਕਹਿੰਦੇ ਜੇ ਚੰਗਾ ਕੰਮ ਕਰਨ ਦੀ ਨੀਅਤ ਹੈ ਨਾ ਤੇਰੇ ਅੰਦਰ, ਕਹਿੰਦੇ ਉਹਨੂੰ ਇੱਕ ਦੋ ਦਿਨ ਨਾ ਲੰਘਾ, ਉਹਨੂੰ ਉਸੇ ਟਾਈਮ ਕਰ। ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹੇ ਮਹੱਲ। ਕਹਿੰਦੇ ਜਿੱਦੇ ਨਿਰੰਕਾਰ ਦੇ ਦੇਸ਼ 'ਚ ਜਾਏਗਾ, ਪਰਮਾਤਮਾ ਦੇ ਨਾਲ ਮਿਲੇਗਾ, ਤਾਂ ਸੁਖ ਲਹੇ ਮਹੱਲ। ਮਹੱਲ ਦਾ ਭਾਵ ਹੁੰਦਾ ਥਾਂ, ਮੱਲ ਲੈਣੀ। ਜਿਵੇਂ ਗੁਰੂ ਸਾਹਿਬ ਦੇ ਨਾਂ ਨਾਲ ਲਿਖਿਆ ਹੁੰਦਾ ਨਾ ਮਹੱਲਾ ਪਹਿਲਾ, ਮਹੱਲ ਦਾ ਭਾਵ ਹੁੰਦਾ ਮਹਿਲ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਚੰਗਾ ਜਿਹਾ ਮਹਿਲ ਮੱਲ ਲੈ, ਨਿਰੰਕਾਰ ਕੇ ਦੇਸ ਜਾਹੇ, ਤਾਂ ਸੁਖ ਲਹੇ ਮਹੱਲ। ਕਹਿੰਦੇ ਜਿੱਦੇ ਨਿਰੰਕਾਰ ਦੇ ਨਾਲ ਮਿਲੇਗਾ, ਉੱਥੇ ਕਹਿੰਦੇ ਤੈਨੂੰ ਰਹਿਣ ਵਾਸਤੇ ਕੋਈ ਚੰਗਾ ਜਿਹਾ ਮਹਿਲ ਤੇ ਹੋਵੇ। ਕਹਿੰਦੇ ਉਹ ਤਾਂ ਮਿਲੂਗਾ ਜੇ ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਜੇ ਕਹਿੰਦੇ ਚੰਗੇ ਕੰਮਾਂ ਲਈ ਉੱਠੇਗਾ, ਚੰਗਿਆਈਆਂ ਇਕੱਠੀਆਂ ਕਰੇਗਾ ਤਾਂ ਕਹਿੰਦੇ ਨਿਰੰਕਾਰ ਕੈ ਦੇਸ ਜਾਏ ਤਾਂ ਸੁਖ ਲਹੈ ਮਾਲ। ਲਾਏ ਚਿੱਤ ਕਰ ਚਾਕਰੇ, ਮਨ ਨਾਮ ਕਰ ਕੰਮ। ਕਹਿੰਦੇ ਆ ਜਿਹੜਾ ਚਿੱਤ ਹੈ ਇਹਨੂੰ ਚਾਕਰੀ, ਚਾਕਰੀ ਦਾ ਭਾਵ ਨੌਕਰ। ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਕਹਿੰਦੇ ਬੜੇ ਮਨ ਲਾ ਕੇ ਕੰਮ ਨੂੰ ਕਰ। ਜਿਵੇਂ ਪ੍ਰਮਾਤਮਾ ਦੇ ਨਾਮ ਨੂੰ ਅਸੀਂ ਬਾਣੀ ਨੂੰ ਪੜ੍ਹਨਾ ਨਾ, ਬਾਣੀ ਇਸ ਤਰੀਕੇ ਦੇ ਨਾਲ ਪੜ੍ਹੀ ਜਾਵੇ ਕਿ ਸਾਡੇ ਮਨ ਨੂੰ ਵੀ ਸੰਤੁਸ਼ਟੀ ਆਵੇ ਤੇ ਸੁਣਨ ਵਾਲੇ ਨੂੰ ਸੰਤੁਸ਼ਟੀ ਆਵੇ। ਤੇ ਅੱਜ ਨਾ ਸੁਣਾਉਣ ਵਾਲੇ ਨੂੰ ਸੰਤੁਸ਼ਟੀ ਹੈ, ਨਾ ਸੁਣਨ ਵਾਲਿਆਂ ਦੇ ਅੰਦਰ ਇਹ ਸੰਤੁਸ਼ਟੀ ਹੈ। ਗੁਰੂ ਸਾਹਿਬ ਕਹਿੰਦੇ ਲਾਏ ਚਿੱਤ ਕਰ ਚਾਕਰੀ, ਚਿੱਤ ਲਾ ਕੇ ਤੁਸੀਂ ਸੇਵਾ ਕਰੋਗੇ ਨਾ, ਜੇ ਚਿੱਤ ਲਾ ਕੇ ਸੇਵਾ ਕਰ ਲਏ ਤਾਂ ਕਹਿੰਦੇ ਗੁਰੂ ਦੇ ਦਰ, ਦਰ ਤੇ ਪ੍ਰਵਾਨ ਹੋ ਜਾਓਗੇ। ਪਰ ਅਸੀਂ ਚਿੱਤ ਲਾ ਕੇ ਸੇਵਾ ਅਜੇ ਤੱਕ ਕੀਤੀ ਨਹੀਂ। ਅਸੀਂ ਸੇਵਾ ਕਰਦੇ ਹਾਂ, ਕੋਈ ਨਾ ਕੋਈ ਸਾਡੇ ਉਹਦੇ ਵਿੱਚ ਛੁਪਿਆ ਹੁੰਦਾ ਕੁਝ ਕਿ ਮੈਨੂੰ ਆਹ ਚਾਹੀਦਾ ਜੀ, ਮੈਂ ਤਾਂ ਸੇਵਾ ਕਰਾਂਗਾ, ਮੈਂ ਚਾਲੀ ਦਿਨ ਗੁਰਦੁਆਰੇ ਤਾਂ ਆਵਾਂਗਾ, ਮੈਨੂੰ ਆਹ ਚਾਹੀਦਾ, ਪਰ ਮਨ ਲਾ ਕੇ ਨਹੀਂ। ਗੁਰੂ ਸਾਹਿਬ ਕਹਿੰਦੇ ਸਾਰੀਆਂ ਚੀਜ਼ਾਂ ਛੱਡ ਦਿਓ, ਕੱਲਾ ਮਨ ਲਾ ਕੇ ਗੁਰੂ ਦੀ ਚਾਕਰੀ ਕਰੋ, ਗੁਰੂ ਦੀ ਸੇਵਾ ਕਰੋ। ਜਿਹੜੀਆਂ ਚੀਜ਼ਾਂ ਵੀ ਤੇਰੇ ਮਨ ਵਿੱਚ ਫੁਰਨੇ ਆਉਣਗੇ, ਕਹਿੰਦੇ ਸਾਰੀਆਂ ਹੀ ਪੂਰੀਆਂ ਹੋ ਜਾਣਗੀਆਂ। ਕਹਿੰਦੇ ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਕਹਿੰਦੇ ਕੰਮ ਨੂੰ ਬੜੇ ਧਿਆਨ ਦੇ ਨਾਲ ਕਰ। ਬੰਨ ਬਦੀਆਂ ਕਰ ਧਾਵਣੀ, ਤਾ ਕੋ ਆਖੈ ਧੰਨ। ਬਦੀਆਂ ਹੁੰਦਾ ਮਾੜੇ ਕੰਮ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਸਾਰਾ ਕੁਝ ਤਾਂ ਮਿਲਣਾ ਜਿਹੜਾ ਗੁਰੂ ਸਾਹਿਬ ਕਹਿੰਦੇ ਲਾਏ ਚਿੱਤ ਕਰ ਚਾਕਰੀ, ਚਿੱਤ ਤਾਂ ਲੱਗਣਾ ਗੁਰਬਾਣੀ ਦੇ ਵਿੱਚ, ਗੁਰੂ ਦੇ ਨਾਲ ਚਿੱਤ ਤਾਂ ਲੱਗਣਾ। ਗੁਰੂ ਸਾਹਿਬ ਕਹਿੰਦੇ ਬੰਨ ਬਦੀਆਂ ਕਰ ਚੱਕ ਧਾਵਣੀ, ਕਹਿੰਦੇ ਜਿਹੜੇ ਮਾੜੇ ਵਿਕਾਰ ਨੇ ਅੰਦਰ ਉਹਨਾਂ ਨੂੰ ਰੋਕਣਾ ਪੈਣਾ। ਧਾਵਣੀ ਦਾ ਭਾਵ ਦਾ ਰੋਕਣਾ ਪੈਣਾ, ਬੰਨਣਾ ਪੈਣਾ। ਜਿਹੜਾ ਅਸੀਂ ਦੌੜੇ ਫਿਰਦੇ ਆ ਬਾਹਰ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ। ਬੰਨ ਬਦੀਆਂ ਕਰ ਧਾਵਣੀ, ਤਾਂ ਕੋ ਆਖੈ ਧੰਨ। ਕਹਿੰਦੇ ਜਿੱਦੇ ਉਹ ਵਿਸ਼ੇ ਵਿਕਾਰਾਂ ਨੂੰ ਰੋਕ ਲਿਆ ਨਾ, ਉਹਦੇ ਕਹਿੰਦੇ ਦੁਨੀਆ ਕਹਿਣ ਲੱਗ ਜੂ ਤੇ ਧੰਨ ਹੈ। ਅਸੀਂ ਕਹਿੰਦੇ ਆ ਨਾ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਉਹ ਤੇ ਧੰਨ ਸੀ। ਧੰਨ ਕਿਉਂ ਕਿਹਾ? ਕਿਉਂਕਿ ਉਹਨਾਂ ਨੇ ਆਪਣੇ ਅੰਦਰ ਦੇ ਜਿਹੜੇ ਮਾੜੇ ਵਿਕਾਰ ਸੀ ਉਹਨਾਂ ਤੇ ਕਾਬੂ ਪਾ ਲਿਆ, ਉਹਨਾਂ ਨੂੰ ਰੋਕ ਲਿਆ। ਜਿਹੜਿਆਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲਿਖੀ ਹੋਈ ਹੈ, ਪੈਂਤੀ ਮਹਾਂਪੁਰਸ਼ਾਂ ਦੀ ਬਾਣੀ, ਉਹਨਾਂ ਨੇ ਸਾਰਿਆਂ ਨੇ ਆਪਣੇ ਅੰਦਰ ਦੇ ਵਿਕਾਰਾਂ ਨੂੰ ਰੋਕਿਆ। ਜੇ ਉਹਨਾਂ ਨੇ ਰੋਕਿਆ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਧੰਨ ਨੇ। ਜਿੱਦੇ ਧੰਨ ਕਹਿਣ ਲੱਗੇ ਉਹਦੇ ਸਾਡਾ ਸਿਰ ਉਹਨਾਂ ਦੇ ਅੱਗੇ ਝੁਕ ਜਾਂਦਾ। ਬੰਨ ਬਦੀਆਂ ਕਰ ਧਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜੇ ਚਵੱਗਣ ਬੰਨ। ਕਹਿੰਦੇ ਜਿੱਦੇ ਪ੍ਰਮਾਤਮਾ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਦਰ ਕਰਕੇ ਸਾਨੂੰ ਵੇਖ ਲਿਆ ਨਾ, ਚੜੇ ਚਵੱਗਣ ਵੰਨ, ਕਹਿੰਦੇ ਉਹਦੇ ਸਾਡੇ ਅੰਦਰ ਖੇੜਾ ਹੋ ਜਾਣਾ, ਸਾਡਾ ਅੰਦਰ ਮਨ ਖਿੜ ਜਾਣਾ, ਉਹਦੇ ਸਾਡੇ ਅੰਦਰ ਕੋਈ ਮਾੜਾ ਵਿਕਾਰ, ਮਾੜਾ ਫੁਰਨਾ ਹੋਣਾ ਹੀ ਨਹੀਂ ਜਿੱਦੇ ਗੁਰੂ ਸਾਹਿਬ ਨੇ ਸਾਡੇ ਤੇ ਨਜ਼ਰ ਕਰਤੀ। ਜੇ ਕਿਤੇ ਅਸੀਂ ਗੁਰੂ ਕੋਲ ਆ ਕੇ ਮਾੜੇ ਖਿਆਲ ਲੈਂਦੇ ਫਿਰਦੇ ਰਹੇ ਨਾ, ਫਿਰ ਗੁਰੂ ਸਾਹਿਬ ਕਹਿੰਦੇ ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਏਂਦਾ। ਕਹਿੰਦੇ ਜੇ ਕਿਤੇ ਨਜ਼ਰ ਪੁੱਠੀ ਹੋ ਗਈ, ਕਹਿੰਦੇ ਵੱਡੇ ਵੱਡੇ ਸੁਲਤਾਨ, ਵੱਡੇ ਵੱਡੇ ਰਾਜੇ, ਵੱਡੇ ਵੱਡੇ ਆਪਣੇ ਆਪ ਨੂੰ ਯੋਧੇ ਕਹਾਉਣ ਵਾਲੇ, ਕਹਿੰਦੇ ਉਹ ਵੀ ਫਿਰ ਥੱਲੇ ਰੁਲਦੇ ਵੇਖੇ ਆ। ਨਦਰ ਉਹ ਪੁੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏਂਦਾ। ਕਹਿੰਦੇ ਉਹ ਭਾਅ ਖੋਦਦੇ ਵੇਖੇ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਮੇਰੇ ਵਰਗਾ ਦੁਨੀਆ 'ਚ ਕੋਈ ਹੈ ਨਹੀਂ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਜੇ ਤੂੰ ਆਪਣੇ ਫੁਰਨਿਆਂ ਨੂੰ ਰੋਕ ਲਿਆ ਤਾਂ ਨਾਨਕ ਦੀ ਨਜ਼ਰ ਹੋ ਜਾਣੀ ਹੈ ਤੇਰੇ ਤੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜਿਹਦੇ ਨਜ਼ਰ ਹੋ ਗਈ ਤਾਂ ਅੰਦਰ ਤੇਰੇ ਖੜਾ ਪੈਦਾ ਹੋ ਜਾਣਾ, ਅੰਦਰ ਖੇੜਾ ਪੈਦਾ ਹੋ ਜਾਣਾ, ਚੜੇ ਚਵੱਗਣ ਵੰਨ। ਇਸ ਸ਼ਬਦ ਦੇ ਰਾਹੀਂ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾ ਰਹੇ ਹੈ ਕਿ ਜਿਵੇਂ ਖੇਤ ਦੇ ਵਿੱਚ ਬੀਜ ਬੀਜਿਆ ਜਾਂਦਾ, ਆਹ ਸਰੀਰ ਨੂੰ ਆਪਣਾ ਖੇਤ ਬਣਾ ਲੈ, ਇਹਦੇ ਵਿੱਚ ਬੀਜ ਬੀਜ ਲੈ, ਇਹਨੂੰ ਬਾਹਰਲੇ ਫੁਰਨਿਆਂ ਤੋਂ ਰੋਕ ਲੈ, ਤੇ ਇਹਦੇ ਵਿੱਚੋਂ ਫਿਰ ਦੇਖੀ ਝਾੜ ਕਿੰਨਾ ਨਿਕਲਣਾ। ਇਹਦੇ ਵਿੱਚੋਂ ਜਿਹੜਾ ਝਾੜ ਨਿਕਲਣਾ ਉਹ ਫਿਰ ਐਸਾ ਝਾੜ ਨਿਕਲਣਾ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ। ਕਹਿੰਦੇ ਇਸ ਖਜ਼ਾਨੇ ਨੂੰ ਖੋਲ ਕੇ ਵੇਖੀ ਤਾਂ ਤੇਰੇ ਅੰਦਰ ਕਹਿੰਦੇ ਬੜਾ ਆਨੰਦ ਬਣ ਜਾਣਾ। ਬੰਨ ਬਦੀਆਂ ਕਰ ਧਾਵਣੀ ਤਾ ਕੋ ਆਖੈ ਧੰਨ, ਨਾਨਕ ਵੇਖੈ ਨਦਰ ਕਰ ਚੜੇ ਚਬੱਗਣ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।